ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼, ਜਿਹੜਾ ਵੀ ਕੋਈ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਨਹੀਂ ਕਰਦਾ, ਉਲੰਘਣਕਾਰ ਹੈ, ਉਹਨਾਂ ਦੇ ਜਿਹੜੇ ਆ ਚਲਾਨ ਭਰੇ ਜਾ ਰਹੇ ਆ। ਜਿਸ ਤਰ੍ਹਾਂ ਕਿ ਕੋਈ ਨੰਬਰ ਪਲੇਟ ਜਿਹੜੀ ਆ ਨਹੀਂ ਹੈ ਜਿਨ੍ਹਾਂ ਦੇ, ਜਾਂ ਕੋਈ ਬਿਲਕੁਲ ਪੈਟਰਨ ਦੀ ਨੰਬਰ ਪਲੇਟ ਨਹੀਂ, ਬਿਲਕੁਲ ਛੋਟੇ ਨੰਬਰ ਆ, ਜਾਂ ਕੋਈ ਬੁਲਟ ਪਟਾਕੇ ਮਾਰੂ, ਜਾਂ ਫਿਰ ਜਿਨ੍ਹਾਂ ਨੇ ਫਿਲਮਾਂ ਲਗਾਈਆਂ ਹੋਈਆਂ ਸੀ। ਸੋ ਇਹ ਸਪੈਸ਼ਲ ਨਾਕਾਬੰਦੀ ਕਰਕੇ ਇਹਨਾਂ ਦੇ ਚਲਾਨ ਕੱਟੇ ਗਏ ਆ। ਸੋ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਦਾ ਕਿ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ ਜਿਹੜਾ ਨੰਬਰ ਪਲੇਟ ਤੋਂ ਬਿਨਾਂ ਘੁੰਮ ਰਿਹਾ ਔਰ ਕੋਈ ਬੁੱਲਟ ਦੇ ਪਟਾਕੇ ਮਾਰ ਰਿਹਾ, ਕਿਉਂਕਿ ਰਾਤ ਦੇ ਸਮੇਂ ਜਿਹੜੇ ਜਿਨ੍ਹਾਂ ਦੇ ਨੰਬਰ ਪਲੇਟਾਂ ਨਹੀਂ ਆ, ਇਹੋ ਜਿਹੇ ਲੋਕ ਜਿਹੜੇ ਆ ਵਾਰਦਾਤਾਂ ਕਰਦੇ ਆ। ਸੋ ਸਾਡੇ ਲਈ ਤਾਂ ਜਿਹੜਾ ਬੰਦਾ ਨੰਬਰ ਪਲੇਟ ਨਹੀਂ ਲਾਇਆ ਕਿ ਉਹ ਅ, ਸਾਡੇ ਲਈ ਤਾਂ ਐਂ ਵੀ ਉਹ ਬੰਦਾ ਵਾਰਦਾਤ ਕਰ ਸਕਦਾ।
ਸਰ, ਇਹ ਜਿਹੜੀ ਨਾਕਾਬੰਦੀ ਹੈ ਲਗਾਤਾਰ ਜਾਰੀ ਰਹੂ ਪਟਿਆਲਾ ਜ਼ਿਲ੍ਹੇ 'ਚ?
ਬਿਲਕੁਲ, ਇਹ ਜਿਹੜੀ ਸਾਡੀ ਨਾਕਾਬੰਦੀ ਆ ਇਸੇ ਤਰ੍ਹਾਂ ਜਾਰੀ ਰਹੇਗੀ। ਸੋ ਮੈਂ ਅਪੀਲ ਕਰਦਾ ਸਾਰਿਆਂ ਨੂੰ ਕਿ ਸਾਨੂੰ ਸਾਰਿਆਂ ਨੂੰ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਔਰ ਦੂਸਰਿਆਂ ਨੂੰ ਕਹਿ ਕੇ ਕਰਾਉਣੀ ਚਾਹੀਦੀ ਹੈ, ਔਰ ਜਿਹੜੇ ਵੀ ਇਹੋ ਜਿਹੇ ਹੁੱਲੜਬਾਜ਼ ਆ ਉਹਨਾਂ ਨੂੰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ।